ਕਿ ਹਰ ਕੁੜੀ ਨੂੰ ਸਰਦਾਰ ਮੁੰਡਾ ਨਹੀਂ ਮਿਲਣਾ ਜੀ, ਪਰ ਹਰ ਸਰਦਾਰ ਮੁੰਡੇ ਨੂੰ ਕੁੜੀ ਮਿਲ ਜਾਣੀ ਹੈ। ਤੇ ਸਰਦਾਰ ਮੁੰਡਾ ਮਿਲਣਾ ਵੀ ਉਹਨੂੰ ਹੈ ਜੀ ਜਿਹਦੀ ਕਿਸਮਤ ਵਿੱਚ ਹੈ। ਇਹ ਬਿਨਾਂ ਭਾਗਾਂ ਤੋਂ ਮਿਲਣਾ ਵੀ ਨਹੀਂ ਹੈ। ਦਸਤਾਰ ਧੋਣੀ, ਦਸਤਾਰ ਦੀ ਪੂਣੀ ਕਰਾਉਣੀ, ਇਹ ਬਹੁਤ ਵੱਡੀ ਸੇਵਾ ਕਿਸੇ ਭਾਗਾਂ ਵਾਲੇ ਦੇ ਹਿੱਸੇ ਆਉਣੀ ਹੈ।
ਪੂਣੀ ਕਰਾਣੀ,
ਦਸਤਾਰ ਦੀ ਸੇਵਾ ਕਿਸੇ ਭਾਗਾਂ ਵਾਲੇ ਦੇ ਹਿੱਸੇ ਆਉਣੀ ਹੈ। ਤੇ ਭਾਗਾਂ ਵਾਲੀ ਉਹ ਬਣੇਗੀ ਜਿਹੜੀ ਗੁਰੂ ਦੇ ਲੜ ਲੱਗੀ ਹੋਈ ਹੈ। ਜਣੇ ਖਣੇ ਨੂੰ ਦਸਤਾਰ ਦੀ ਸੇਵਾ ਨਹੀਂ ਮਿਲ ਜਾਣੀ। ਤੁਹਾਡੇ ਕੇਸਾਂ ਨੂੰ ਤੇਲ ਲਾਉਣਾ ਕਦੇ ਤੁਹਾਡੀ ਮਿਸਿਜ ਨੇ, ਘਰ ਵਾਲੀ ਨੇ, ਤੇ ਕੇਸਾਂ ਨੂੰ ਸਾਂਭਣਾ, ਇਹ ਭਾਗਾਂ ਦੀਆਂ ਨਿਸ਼ਾਨੀਆਂ ਜੀ। ਜਿਨ੍ਹਾਂ ਦੇ ਕਿਸਮਤ ਦੇ ਵਿੱਚ ਇਹ ਚੀਜ਼ਾਂ ਨਹੀਂ ਹੈ, ਉਹ ਭੱਜਦੀਆਂ ਆ, ਉਹ ਝੂਠਾ ਫੈਸ਼ਨ ਹੈ। ਪਰ ਕਿਤੇ ਨਾ ਕਿਤੇ ਤੁਹਾਨੂੰ ਇੱਕ ਦਿਨ ਜਾ ਕੇ ਇਹ ਦਸਤਾਰ ਦੀ ਵੈਲਿਊ ਦਾ ਪਤਾ ਲੱਗਣਾ ਆ ਕਿ ਦਸਤਾਰ ਦੀ ਵੈਲਿਊ ਕੀ ਆ। ਜਦੋਂ ਹੁਣ ਮੁੰਡੇ ਨੇ ਵਿਆਹ ਕਰਾਉਣਾ ਹੋਵੇ, ਰੋਡਾ ਵੀ ਹੋਵੇ, ਉਹ ਵੀ ਵਿਆਹ ਵਾਲੇ ਦਿਨ ਕੀ ਕਰਦਾ ਜੀ?
ਦਸਤਾਰ ਬਣਵਾਉਣਾ,
ਦਸਤਾਰ ਬੰਨ੍ਹਦਾ ਆ, ਉਹਨੂੰ ਬੰਨ੍ਹਣੀ ਪੈਣੀ ਹੈ। ਜਦੋਂ ਬੁੱਢਾ ਹੋ ਜਾਂਦਾ ਆ ਤੇ ਫਿਰ ਵੀ ਉਹ ਕਹਿੰਦਾ ਛੋਟਾ ਮੋਟਾ ਹੁਣ ਪਰਨਾ ਬੰਨ੍ਹਣਾ ਸ਼ੁਰੂ ਕਰ ਲਵਾਂ, ਸਿਰ ਢੱਕਦਾ ਉਹ। ਸੋ ਦਸਤਾਰ ਬਹੁਤ ਵੱਡਾ ਗੁਰੂ ਮਾਲਕ ਜੀ ਦਾ ਇੱਕ ਤੋਹਫਾ ਸੀਗਾ, ਬਹੁਤ ਵੱਡਾ ਤਾਜ ਸੀਗਾ। ਚੁੰਨੀ ਵੀ ਬਹੁਤ ਵੱਡਾ ਇੱਕ ਤੋਹਫਾ ਸੀਗਾ, ਸਤਿਗੁਰੂ ਜੀ ਦਿੱਤਾ ਹੋਇਆ ਤਾਜ ਸੀਗਾ, ਤੇ ਦਸਤਾਰ ਵੀ। ਤੇ ਯਾਦ ਰੱਖਿਓ, ਤਾਜ ਹਮੇਸ਼ਾ ਰਾਜਿਆਂ ਦੇ ਸਿਰ ਤੇ ਸ਼ੋਭਦੇ ਆ, ਭਿਖਾਰੀਆਂ ਦੇ ਸਿਰ ਤੇ ਨਹੀਂ ਸ਼ੋਭਦੇ। ਜਿਹੜਾ ਤਾਜ ਦੇ ਲਾਇਕ ਹੈ ਨਾ, ਤਾਜ ਉਹਨੂੰ ਮਿਲਣਾ ਆ। ਤੇ ਸਿੱਖੀ ਜਿਹੜਾ ਸਾਂਭ ਸਕਦਾ ਆ, ਦਸਤਾਰ ਜਿਹੜਾ ਸਾਂਭ ਸਕਦਾ, ਜਿਹੜਾ ਚੁੰਨੀ ਨੂੰ ਸਾਂਭ ਸਕਦੀ ਹੈ, ਤੇ ਚੁੰਨੀ ਤੇ ਦਸਤਾਰ ਉਹਨੂੰ ਹੀ ਮਿਲਣੀ ਹੈ। ਉਹ ਅਸੀਂ ਭਾਗਾਂ ਵਾਲੇ ਆ ਜੀ, ਸਾਡੇ ਸਿਰਾਂ ਤੇ ਦਸਤਾਰਾਂ ਆ, ਮਾਲਕ ਨੇ ਤਾਜ ਰਖਾਏ ਆ। ਤੇ ਸਾਨੂੰ ਸਤਿਗੁਰ ਨੇ ਇਹ ਥੋੜ੍ਹੀ ਕਿਹਾ ਦਸਤਾਰ ਬੰਨੋ, ਸਾਡਾ ਸ਼ਬਦ ਆ ਦਸਤਾਰ ਸਜਾਓ।
ਸਜਾਓ।
ਅਸੀਂ ਬੰਨਣੀ ਨਹੀਂ, ਸਜਾਉਣੀ ਹੈ। ਜਦੋਂ ਦਸਤਾਰ ਸਜਾਉਣੀ ਹੈ, ਸਾਨੂੰ ਵੈਸੇ ਹੀ ਫੀਲ ਹੁੰਦਾ ਕਿ ਸਾਡੇ ਸਿਰ ਤੇ ਤਾਜ ਹੈ। ਤੇ ਅੱਜ ਜਦੋਂ ਸਾਡੇ ਵੀਰ ਸੇਵਾ ਕਰਨ ਜਾਂਦੇ ਆ ਦੂਰ ਦੂਰ ਤੱਕ, ਖਾਲਸਾ ਏਡ ਵਾਲੇ ਜਾਂਦੇ ਆ, ਉਹ ਦਸਤਾਰਾਂ ਵਾਲਿਆਂ ਨੂੰ ਦੇਖ ਕੇ ਕਹਿੰਦੇ ਆ ਕਿ ਇਹ ਤਾਂ ਰੱਬ ਆ ਗਏ ਆ। ਜਦੋਂ ਰੱਬ ਦੀ, ਚਲੋ ਆਪਣਾ ਇੱਧਰ ਵਿਸ਼ਾ ਨਹੀਂ ਹੈ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੋਗੇ ਨਾ ਜੀ, ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਰੱਬ ਦੀ ਗੱਲ ਕੀਤੀ ਹੈ ਨਾ ਜੀ, ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ, ਲੰਬੜੇ ਬਾਲਾ ਸ਼ਬਦ ਵਰਤਿਆ ਕਿ ਤੇਰੇ ਕੇਸ ਵੀ ਲੰਬੇ ਆ ਰੱਬ, ਤੇ ਤੂੰ ਸੋਹਣੀ ਪੱਗ ਬੰਨ੍ਹਦਾ ਆ।
ਵਾਹ।
ਜੇ ਮੇਰਾ ਰੱਬ ਪੱਗ ਵਾਲਾ ਆ, ਮੇਰਾ ਰੱਬ ਕੇਸਾਂ ਵਾਲਾ ਆ, ਸਾਡਾ ਗੁਰੂ ਪੱਗ ਵਾਲਾ, ਸਾਡਾ ਗੁਰੂ ਕੇਸਾਂ ਵਾਲਾ ਆ, ਤੇ ਸਿੱਖਾ ਤੂੰ ਵੀ ਪੱਗ ਵਾਲਾ ਤੇ ਕੇਸਾਂ ਵਾਲਾ ਹੀ ਸ਼ੋਭਦਾ ਆ। ਤੈਨੂੰ ਵੀ ਪੱਗ ਬੰਨ੍ਹਣੀ ਚਾਹੀਦੀ ਹੈ, ਤੈਨੂੰ ਇਹ ਭਾਰ ਨਹੀਂ ਲੱਗਣੀ ਚਾਹੀਦੀ। ਉਹਨਾਂ ਬੱਚੀਆਂ ਨੂੰ ਵੀ ਗੱਲ ਸਮਝਣੀ ਚਾਹੀਦੀ ਹੈ ਕਿ ਜਦੋਂ ਦਸਤਾਰ ਵਾਲਾ ਸਰਦਾਰ ਨਾਲ ਤੁਰਦਾ ਨਾ, ਤੇ ਉਹਦੀ ਟੋਰ ਵੱਖਰੀ ਹੈ। ਜੰਗਲ 'ਚ ਸ਼ੇਰ ਇੱਕੋ ਹੀ ਹੈ ਜੀ, ਉਹਦਾ ਰੋਹਬ ਵੱਖਰਾ, ਭੇਡਾਂ ਬੱਕਰੀਆਂ ਬਹੁਤ ਤੁਰੀਆਂ ਫਿਰਦੀਆਂ ਆ। ਤੇ ਦਸਤਾਰ ਵਾਲਾ ਸਿੱਖ ਜਦੋਂ ਤੁਰਦਾ ਆ ਤੇ ਗੁਰੂ ਮਾਲਕ ਦੀ ਬਖਸ਼ਿਸ਼ ਨਾਲ ਵੱਖਰਾ ਹੀ ਰੋਹਬ ਹੈ। ਤੇ ਨਾਲ ਚੁੰਨੀ ਸਿਰ ਤੇ ਲਿੱਤੀ ਹੋਵੇ, ਪੰਜਾਬੀ ਸੂਟ ਪਾਇਆ ਹੋਵੇ, ਨਾਲ ਸਰਦਾਰਨੀ ਤੁਰਦੀ ਹੋਵੇ, ਤੇ ਫਿਰ ਉਸ ਜੋੜੀ ਦਾ ਦੁਨੀਆ 'ਚ ਮੁੱਲ ਕੋਈ ਨਹੀਂ ਹੈ।
ਬਿਲਕੁਲ ਸਹੀ।
ਸੋ ਇਹ ਗੱਲ ਆਪਾਂ ਤਾਂ ਕੀਤੀ ਹੈ ਕਿਉਂਕਿ ਜੇ ਬੀਬੀ ਹਰਸ਼ਰਨ ਕੌਰ ਦਾ ਕਿਤੇ ਇਤਿਹਾਸ ਸਾਡੇ ਬੱਚਿਆਂ ਨੂੰ ਪਤਾ ਹੁੰਦਾ ਕਿ ਸਾਡੀ ਤਾਂ ਭਾਈ ਆਹ ਲਾਈਨ ਸੀਗੀ, ਬੀਬੀ ਮੁਮਤਾਜ਼ ਦੀ ਆਪਾਂ ਨੇ ਗੱਲ ਕੀਤੀ, ਸਾਡੀ ਤਾਂ ਆਹ ਸਾਡਾ ਕਿਰਦਾਰ ਸੀਗਾ।
ਲਾਈਨ ਸੀ। ਕਿਰਦਾਰ ਸੀ।
ਤੇ ਅਸੀਂ ਅੱਜ ਕੀ ਮੰਗ ਮੰਗ ਰਹੇ ਹਾਂ ਜੀ? ਸਾਨੂੰ ਚੁੰਨੀ ਭਾਰੀ ਲੱਗਦੀ, ਸਾਨੂੰ ਦਸਤਾਰ ਦੀ ਪੂਣੀ ਨਹੀਂ ਹੋਣੀ, ਪੱਗ ਧੋਤੀ ਨਹੀਂ ਜਾਣੀ। ਨਹੀਂ ਨਹੀਂ ਨਹੀਂ, ਸਾਡੇ ਮੂੰਹ ਤੇ ਸ਼ੋਭਾ ਨਹੀਂ ਦਿੰਦੀਆਂ ਗੱਲਾਂ। ਸੋ ਜਿਹੜੀਆਂ ਬੱਚੀਆਂ, ਫਿਰ ਗੱਲ ਉੱਥੇ ਨਿਬੇੜ ਲਓ ਜੀ, ਜਿਹੜੀਆਂ ਕੁੜੀਆਂ ਇਹ ਗੱਲ ਕਹਿੰਦੀਆਂ ਆ, ਫਿਰ ਉਹ ਸਰਦਾਰਾਂ ਦੇ ਘਰ ਵਿੱਚ ਪੈਦਾ ਹੋਣ ਵਾਲੀਆਂ ਨਹੀਂ ਸੀਗੀਆਂ, ਕਿਸੇ ਹੋਰ ਘਰ 'ਚ ਪੈਦਾ ਹੋ ਜਾਂਦੀਆਂ। ਪਰ ਜਿਹੜੀਆਂ ਕਹਿੰਦੀਆਂ ਆ ਕਿ ਸਾਨੂੰ ਦਸਤਾਰ ਵਾਲਾ ਚਾਹੀਦਾ ਆ, ਤੁਸੀਂ ਉਹਨਾਂ ਦਾ ਪਰਿਵਾਰ ਦੇਖਿਓ। ਜਿਵੇਂ ਤੁਸੀਂ ਕਿਹਾ ਕਿ ਤੁਹਾਨੂੰ ਪਰਿਵਾਰ ਮਿਲਿਆ, ਤੁਸੀਂ ਪਿੱਛੋਂ ਤੁਹਾਡਾ ਪਰਿਵਾਰ ਗੁਰਸਿੱਖ ਹੋਣਾ ਆ। ਕੁਦਰਤੀ ਗੱਲ ਆ, ਜੇ ਗੁਰਸਿੱਖ ਹੈ ਤੇ ਤੁਹਾਡੀ ਮਿਸੀ ਦੇ ਅੰਦਰ ਵੀ ਕਿਤੇ ਨਾ ਕਿਤੇ ਸਿੱਖੀ ਵਾਲੇ ਉਹ ਅੰਸ਼ ਹੋਣਗੇ, ਜਿਹੜਾ ਉਹਨਾਂ ਨੇ ਤੁਹਾਨੂੰ ਪ੍ਰਵਾਨ ਕੀਤਾ ਕਿ ਮੈਨੂੰ ਦਸਤਾਰ ਵਾਲਾ ਮੁੰਡਾ ਚਾਹੀਦਾ ਹੈ। ਸੋ ਭਾਗਾਂ ਤੋਂ ਬਿਨਾਂ ਚੀਜ਼ ਨਹੀਂ ਮਿਲਣੀ, ਇਹ ਭਾਗਾਂ ਦੀ ਖੇਡ ਹੈ ਜੀ। ਸੋ ਬੀਬੀ ਹਰਸ਼ਰਨ ਕੌਰ ਨੇ ਇੱਥੇ ਸੰਸਕਾਰ ਕੀਤਾ ਜੀ ਤੇ ਗੁਰੂ ਮਾਲਕ ਨੇ ਸੇਵਾ ਨੂੰ ਸ਼ਾਬਾਸ਼ ਦਿੱਤੀ, ਤੁਸੀਂ ਸੇਵਾ ਕੀਤੀ। ਦੂਜੇ ਪਾਸੇ ਆਪਾਂ ਆ ਜਾਈਏ ਕਿ ਆਪਾਂ ਕੁੰਮੇ ਮਾਸ਼ਕੀ ਦੇ ਘਰੇ ਸੀਗੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ। ਕੁੰਮੇ ਮਾਸ਼ਕੀ ਨੇ ਰੱਜ ਕੇ ਸੇਵਾ ਕੀਤੀ ਜੀ। ਸਵੇਰ 8 ਪੋਹ ਹੋਈ, ਮਾਤਾ ਕਹਿੰਦੀ ਥੋੜ੍ਹਾ ਜਿਹਾ ਆਪਾਂ ਦੂਰ ਜਾ ਕੇ ਦੇਖੀਏ ਕਿ ਸ਼ਾਇਦ ਸਾਨੂੰ ਕੋਈ ਸਿੱਖ ਮਿਲ ਜਾਵੇ। ਕੁੰਮਾ ਮਾਸ਼ਕੀ ਦੇ ਨਾਲ ਬੀਬੀ ਲక్ష్ਮੀ ਬ੍ਰਾਹਮਣੀ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਦੇਖਣ ਆਏ, ਕੋਈ ਵੀ ਨਾ ਨਜ਼ਰ ਆਇਆ ਜੀ ਉੱਥੇ। ਤੇ ਉੱਥੇ ਫਿਰ ਮੋੜ ਇੱਕ ਇਤਿਹਾਸ ਜਿਹੜਾ ਇੱਥੋਂ ਹੁਣ ਵੱਖਰਾ ਹੋਣਾ ਹੈ। ਗੰਗੂ ਬ੍ਰਾਹਮਣ ਦਿਸ ਗਿਆ, ਉਹ ਮਿਲ ਗਿਆ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦੇ ਨੂੰ। ਮਾਤਾ ਜੀ ਵੀ ਉਹਨੂੰ ਜਾਣਦੇ ਸੀਗੇ, ਉਹ ਘਰ ਦਾ ਰਸੋਈਆ ਰਿਹਾ, ਘਰ ਦੇ ਵਿੱਚ ਸੇਵਾਦਾਰ ਰਿਹਾ ਆ ਉਹ। ਤੇ ਉਹ ਕਹਿੰਦਾ ਮੈਂ ਤੁਹਾਨੂੰ ਲੱਭਦਾ ਫਿਰਦਾ ਜੀ, ਤੁਸੀਂ ਮੇਰੇ ਘਰ ਚੱਲੋ। ਦੁੱਖ ਦੀ ਘੜੀ ਦੇ ਵਿੱਚ ਜਦੋਂ ਤੁਹਾਡੇ ਕੋਈ ਮੋਢੇ ਦੇ ਉੱਤੇ ਹੱਥ ਰੱਖ ਦੇਵੇ ਨਾ ਕਿ ਮੈਂ ਤੇਰੇ ਨਾਲ ਹੈ, ਉਹ ਤੋਂ ਵੱਡਾ ਮਦਦਗਾਰ ਸਾਨੂੰ ਕੋਈ ਨਜ਼ਰ ਨਹੀਂ ਆਉਂਦਾ ਹੁੰਦਾ। ਸਾਡੀ ਉਹਦੇ ਵੱਲ ਹਮਦਰਦੀ ਹੋ ਜਾਂਦੀ ਹੈ, ਸਾਡਾ ਝੁਕਾਅ ਹੋ ਜਾਂਦਾ। ਬੇਸ਼ੱਕ ਉਹ ਸਾਨੂੰ ਬੰਦਾ ਅੱਗੇ ਜਾ ਕੇ ਵਰਤ ਲਵੇ, ਪਰ ਇੱਕ ਵਾਰ ਤਾਂ ਦੁੱਖ ਦੀ ਘੜੀ ਜਿਹਨੇ ਮੋਢੇ ਤੇ ਹੱਥ ਰੱਖ ਲਿਆ, ਸਾਨੂੰ ਲੱਗਦਾ ਕਿ ਹੁਣ ਇਹ ਆਪਣਾ ਹੈ। ਜਿਵੇਂ ਗੰਗੂ ਨੇ ਦੁੱਖ ਦੀ ਘੜੀ ਵਿੱਚ ਸਾਥ ਦੇਣ ਦੀ ਕੋਸ਼ਿਸ਼ ਕੀਤੀ ਹੈ, ਰਮਤਾ ਕੀਤੀ ਹੈ, ਤੇ ਮਾਤਾ ਗੁਜਰ ਕੌਰ ਵੀ ਭਰੋਸਾ ਕਰਦੀ ਉਹਦੇ ਪਰ, ਪਰ ਅਗਾਂਹ ਜਾ ਕੇ ਉਹ ਬੇਈਮਾਨ ਨਿਕਲਦਾ। ਇੱਥੇ ਮਾਤਾ ਗੁਜਰ ਕੌਰ ਨੇ ਲక్ష్ਮੀ ਬ੍ਰਾਹਮਣੀ ਤੇ ਕੁੰਮੇ ਮਾਸ਼ਕੀ ਨੂੰ ਆਪਣੀ ਮੋਹਰਾਂ ਦੀ ਥੈਲੀ ਵਿੱਚੋਂ ਕੁਝ ਦੋ ਦੋ ਮੋਹਰਾਂ ਦਿੱਤੀਆਂ। ਤੇ ਮਾਤਾ ਨੇ ਕਿਹਾ ਇਹ ਪਿਆਰ ਹੈ। ਕੁੰਮੇ ਮਾਸ਼ਕੀ ਨੇ ਕਿਹਾ ਸੀਗਾ ਅਸੀਂ ਸੇਵਾ ਦਾ ਮੁੱਲ ਨਹੀਂ ਲੈਣਾ, ਤੇ ਮਾਤਾ ਨੇ ਕਿਹਾ ਸੀ ਮੁੱਲ ਨਹੀਂ ਹੈ, ਇਹ ਵੱਡਿਆਂ ਦਾ ਪਿਆਰ ਹੈ। ਜਿਵੇਂ ਸਾਡੇ ਵੀ ਕੋਈ ਘਰ 'ਚ ਵੱਡਾ ਆਉਂਦਾ, ਜਦੋਂ ਜਾਂਦਾ ਸਾਨੂੰ ਪੈਸੇ ਦੇ ਕੇ ਜਾਂਦਾ ਹੈ। ਤੇ ਮਾਤਾ ਨੇ ਦੋ ਦੋ ਮੋਹਰਾਂ ਦਿੱਤੀਆਂ ਤੇ ਗੰਗੂ ਨੇ ਮਾਤਾ ਜੀ ਕੋਲੋਂ ਮੋਹਰਾਂ ਦੀ ਥੈਲੀ ਇੱਥੇ ਹੀ ਦੇਖ ਲਈ। ਦੁੰਨਾ ਸਿੰਘ ਹੰਡੂਰੀਆ ਲਿਖਦਾ ਆ ਕਿ ਗੰਗੂ ਬੇਈਮਾਨ ਇੱਥੇ ਹੀ ਹੋ ਗਿਆ ਆ
ਜਦੋਂ ਮੋਹਰਾਂ ਦੇਖੀ।
ਜਦੋਂ ਮੋਹਰਾਂ ਦੇਖੀ ਕਿ ਇੱਥੇ ਹੀ ਮੈਂ ਜੰਗਲ ਵਾਲਾ ਏਰੀਆ, ਆਲੇ ਦੁਆਲੇ ਸਿਪਾਹੀ ਲੱਭਦੇ ਫਿਰਦੇ, ਮੇਰਾ ਜੇ ਦਾਅ ਲੱਗਿਆ ਮੈਂ ਸਾਹਿਬਜ਼ਾਦਿਆਂ ਨੂੰ ਇੱਥੇ ਹੀ ਖਤਮ ਕਰਕੇ, ਮਾਤਾ ਨੂੰ ਇੱਥੇ ਹੀ ਖਤਮ ਕਰਕੇ ਮੋਹਰਾਂ ਦੀ ਥੈਲੀ ਲੈ ਕੇ ਨਿਕਲ ਜਾਵਾਂ। ਇਹ ਮਾਇਆ ਨਾਗਣੀ ਕਿਹਾ ਜੀ ਗੁਰੂ ਪਾਤਸ਼ਾਹ ਨੇ, ਇਹਨੇ ਕਿੱਥੇ ਡੰਗ ਮਾਰਨਾ ਕੁਝ ਨਹੀਂ ਪਤਾ।
ਕੁਝ ਨਹੀਂ ਪਤਾ।
ਇਹੀ ਮਾਇਆ ਆ ਭਰਾਵਾਂ 'ਚ ਕੰਧਾਂ ਖੜ੍ਹੀਆਂ ਕਰਾ ਦਿੰਦੀ ਹੈ। ਇਹੀ ਮਾਇਆ ਆ ਕਿ ਪੁੱਤ ਕੋਲੋਂ ਪਿਓ ਦਾ ਕਤਲ ਕਰਵਾ ਦਿੰਦੀ ਹੈ।
ਮਾਇਆ ਬਹੁਤ, ਸਤਿਗੁਰ ਨੇ ਕਿਹਾ ਹੈ ਕਿ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ, ਇਹਨੇ ਬਿਨਾਂ ਦੰਦਾਂ ਤੋਂ ਜੱਗ ਨੂੰ ਖਾ ਲਿਆ। ਮਾਇਆ ਇਹ ਇੰਨੀ ਖਤਰਨਾਕ ਹੈ। ਤੇ ਡੰਗ ਮਾਰਤਾ ਜੀ ਇਹਨੇ ਗੰਗੂ ਨੂੰ। ਦੂਨਾ ਸਿੰਘ ਹੰਡੂਰੀਆ ਦੇ ਲਿਖਤ ਦੇ ਮੁਤਾਬਿਕ ਮੈਂ ਚੱਲੂੰਗਾ ਜੀ। ਦੂਨਾ ਸਿੰਘ ਹੰਡੂਰੀਆ ਨੇ ਲਿਖਿਆ ਕਿ ਗੰਗੂ ਨੇ ਸਾਹਿਬਜ਼ਾਦਿਆਂ ਨੂੰ ਖੁਰਜੀਆਂ 'ਚ ਪਾ ਲਿਆ। ਖੁਰਜੀਆਂ ਦਾ ਅਰਥ ਹੈ ਕਿ ਬੋਰੀਆਂ 'ਚ ਪਾ ਲਿਆ।
ਬੋਰੀਆਂ 'ਚ ਪਾ ਲਿਆ।
ਤੇ ਬੋਰੀਆਂ 'ਚ ਪਾ ਕੇ ਉਹਨੇ ਲੱਦ ਲਿਆ ਜੀ। ਉਹ ਲੱਦਿਆ ਤੇ ਉਹਦੇ ਮਨ ਵਿੱਚ ਇਹ ਸੀਗਾ, ਉਹਨੇ ਇਹ ਗੱਲ ਕਹਿਤੀ ਮਾਤਾ ਜੀ ਨੂੰ ਕਿ ਸਾਹਿਬਜ਼ਾਦਿਆਂ ਨੂੰ ਕੋਈ ਪਹਿਚਾਣ ਨਾ ਲਵੇ, ਕਿ ਆਪਾਂ ਓਹਲੇ 'ਚ ਲੈ ਕੇ ਜਾਣਾ ਇਹਨਾਂ ਨੂੰ।
ਪਹਿਚਾਣ ਨਾ ਲਵੇ,
ਪਰ ਉਹਦੇ ਮਨ ਦੀ ਮਨਸ਼ਾ ਇਹ ਕਹਿੰਦੀ ਹੈ ਕਿ ਜੇ ਖੁਰਜੀਆਂ ਵਿੱਚ ਇਹਨਾਂ ਦਾ ਦਮ ਘੁੱਟ ਜਾਵੇ, ਮਰ ਜਾਣ ਇਹ, ਤੇ ਮਾਤਾ ਨੂੰ ਮੈਂ ਮਾਰ ਦੇਣਾ ਹੈ ਤੇ ਮੈਂ ਮੋਹਰਾਂ ਦੇ ਥੈਲੇ ਲੈ ਕੇ ਨਿਕਲ ਜਾਣਾ ਹੈ। ਪਰ ਖੇਡ ਇਹ ਬਣੀ ਪਰਮਾਤਮਾ ਨੇ, ਕਿਉਂਕਿ ਇਤਿਹਾਸ ਹੋਰ ਰਚਣਾ ਸੀਗਾ ਕੋਈ, ਰਾਹ 'ਚ ਉਹਦਾ ਦਾਅ ਨਹੀਂ ਲੱਗਿਆ ਜੀ ਕਿਤੇ ਵੀ। ਜਦੋਂ ਦਾਅ ਨਹੀਂ ਲੱਗਿਆ ਰਾਹ ਦੇ ਵਿੱਚ, ਉਹਦਾ ਖੇਡ ਐਸੀ ਬਣੀ, ਉਹ ਆਪਣੇ ਪਿੰਡ ਪਹੁੰਚ ਗਿਆ ਖੇੜੀ। ਮੇਰਾ ਘਰ fatehgarh sahib ਹੈ ਤੇ ਸਾਡੇ ਘਰਾਂ ਦੇ ਵਿੱਚ ਅੱਜ ਵੀ ਉੱਧਰ ਇਹ ਗੱਲਾਂ ਚੱਲਦੀਆਂ ਆ। ਪਰ ਇੱਧਰ ਜਦੋਂ ਮੈਂ ਲੁਧਿਆਣੇ ਵਾਲੇ ਪਾਸੇ ਆਇਆ, ਇੱਥੇ ਬਹੁਤ ਘੱਟ ਮੈਨੂੰ ਦੱਸਿਆ, ਸਾਡੇ ਦਸੰਬਰ ਦੇ ਮਹੀਨੇ 'ਚ ਵਿਆਹ ਨਹੀਂ ਕਰਦੇ। ਵਿਆਹ ਨਹੀਂ ਸਾਡੇ ਹੁੰਦੇ।
ਹੁਣ ਤਾਂ ਚਲੋ ਪੂਰੇ ਪੰਜਾਬ 'ਚ ਹੀ, ਪ੍ਰਚਾਰ ਵੱਲ।
ਹੁਣ ਤਾਂ ਚਲੋ ਪ੍ਰਚਾਰ ਬਹੁਤ ਵੱਡਾ ਲੈਵਲ ਹੋ ਗਿਆ ਨਾ, ਲੋਕ ਸਮਝਦਾਰ ਹੋ ਗਏ।
ਹੂੰ
ਉਧਰ ਸਾਡੇ ਚੱਲਦਾ ਹਨਾ, ਮਿੱਠਾ ਨਹੀਂ ਬਣਦਾ ਜੀ ਸਾਡੇ ਪੋਹ ਦੇ ਦਿਨਾਂ 'ਚ ਘਰੇ।
ਹੂੰ।
ਤੇ ਸਾਡੇ ਘਰਾਂ ਦੇ ਵਿੱਚ ਕੋਈ ਵਿਆਹ ਸ਼ਾਦੀ ਨਹੀਂ, ਕੋਈ ਮਿੱਠਾ ਨਹੀਂ ਬਣਦਾ। ਤੇ ਸਵੇਰੇ ਉੱਠ ਕੇ ਨਾਮ ਖੇੜੀ ਤੇ ਸਰਹੰਦ ਨਹੀਂ ਲੈਂਦੇ ਸਾਡੇ ਉਧਰ, ਉਹ ਕਿ ਸਰਹੰਦ ਨੇ ਵੀ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ।